ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਤੁਹਾਨੂੰ ਠੀਕ ਰੱਖੇ ਸੱਚੇ ਪਾਤਸ਼ਾਹ। ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਇੱਥੇ ਠੀਕ ਠਾਕ ਹਾਂ। ਬੱਚੇ ਤੁਹਾਨੂੰ ਤੰਦਰੁਸਤੀਆਂ ਰੱਖੇ ਸੱਚੇ ਪਾਤਸ਼ਾਹ। ਵਾਹਿਗੁਰੂ। ਅੱਜ ਤੁਹਾਡੇ ਕਮੈਂਟਾਂ ਦੇ ਜਵਾਬ ਦਿੰਨੇ ਆ ਥੋੜੇ ਜਿਹੇ, ਜਿੰਨੇ ਕੁ ਮੈਨੂੰ ਦੇਣੇ ਆਏ।
ਦੇਣੇ ਆਏ।
ਹੋਰ।
ਇੱਕ ਤਾਂ ਆਇਆ ਸੀਗਾ, ਬੀਬੀ ਜੀ, ਤੁਸੀਂ ਆਪ ਤਾਂ ਸਵੇਰੇ ਸ਼ਾਮ ਦੀ ਮੈਡੀਸਨ ਲੈਂਦੇ ਹੋ, ਆਪਕੇ ਬੈਕ ਸਾਈਡ ਮੇ ਆਪਕੀ ਮੈਡੀਸਨ ਪਈ ਹੈ ਬਾਕਸ 'ਚ। ਜਸਬੀਰ ਕ੍ਰੀਏਸ਼ਨਸ ਉਹਨਾਂ ਨੇ ਲਿਖਿਆ, ਕਿਉਂਕਿ ਕੱਲ ਤੂੰ ਉਹ ਕੀਤਾ ਸੀਗਾ ਨਾ ਐਕਸਰਸਾਈਜ਼ ਬਾਰੇ ਦੱਸਿਆ ਸੀ, ਉਹਦੇ ਜਵਾਬ ਦਿਓ ਵੀ।
ਉਹ ਜਵਾਬ ਦਾ ਆਏਂ ਹੈ ਪੁੱਤ ਵੀ ਉਹ ਗੋਲੀਆਂ ਤਾਂ ਮੈਨੂੰ ਬਹੁਤ ਲੱਗੀਆਂ ਸੀ, ਪਰ ਹੁਣ ਤਾਂ ਮੈਨੂੰ ਜਮਾ ਗੋਲੀਆਂ ਘਟ ਗਈਆਂ। ਇੱਕ ਬੀਪੀ ਦੀ ਤੇ ਇੱਕ ਖੂਨ ਪਤਲੇ ਦੀ, ਉਹ ਨੰਬਰ ਵੀ ਘਟ ਗਿਆ ਗੋਲੀ ਦਾ, ਅੱਗੇ ਨਾਲੋਂ ਫਰਕ ਬਹੁਤ ਪੈ ਗਿਆ ਮੈਨੂੰ। ਤੇ ਨਹੀਂ ਤਾਂ ਮੇਰਾ ਬੀਪੀ ਤਾਂ ਟਿਕਦਾ ਹੀ ਨਹੀਂ ਸੀ, ਮੈਨੂੰ ਤਾਂ ਬਹੁਤ ਨੰਬਰ ਦੀ ਗੋਲੀ ਲੱਗੀ ਵੀ ਸੀ। ਤੇ ਹੁਣ ਤਾਂ ਮੈਨੂੰ 10 ਨੰਬਰ ਦੀ ਗੋਲੀ ਆ ਤੇ ਹੌਲੀ ਹੌਲੀ ਫਰਕ ਪੈਂਦਾ ਜਾਂਦਾ। ਜਿਵੇਂ ਜਿਵੇਂ ਆਪਾਂ ਯੋਗਾ ਵਧਾਵਾਂਗੇ, ਉਵੇਂ ਉਵੇਂ ਆਪਾਂ ਨੂੰ ਫਰਕ ਪਈ ਜਾਊਗਾ। ਖੂਨ ਪਤਲੇ ਵੀ ਜ਼ਿਆਦਾ ਨੰਬਰ ਦੀ ਸੀ, ਹੁਣ ਉਹ ਘੱਟ ਹੈ, ਅੱਗੇ ਨਾਲੋਂ ਫਰਕ ਪੈ ਗਿਆ ਬਹੁਤ।
ਤੇ ਹਰਪ੍ਰੀਤ ਕੌਰ ਰੰਧਾਵਾ, ਉਹਨਾਂ ਨੇ ਸਤਿ ਸ੍ਰੀ ਅਕਾਲ ਭੇਜੀ ਹੈ ਤੇ ਨਾਲ ਕਿਹਾ ਹੈ ਕਿ ਤੁਸੀਂ ਸਦਾ ਸਲਾਮਤ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਤਾਂ ਪੁੱਤ ਸਤਿ ਸ੍ਰੀ ਅਕਾਲ ਨਹੀਂ, ਮੇਰੀ ਵਾਹਿਗੁਰੂ ਜੀ ਕੀ ਫਤਿਹ ਹੈ।
ਉਹਨਾਂ ਨੇ ਤਾਂ ਐਂ ਕਿਹਾ, ਸਤਿ ਸ੍ਰੀ ਅਕਾਲ ਤਾਂ ਠੀਕ ਆ, ਉਹ ਕਹਿੰਦੇ ਤੁਸੀਂ ਸਲਾਮਤ ਰਹੋ।
ਚਲੋ, ਮੈਂ ਤਾਂ ਪੁੱਤ ਠੀਕ ਠਾਕ ਐ, ਤੁਹਾਨੂੰ ਪਰਮਾਤਮਾ ਠੀਕ ਰੱਖੇ। ਤੇ ਮੈਂ ਤਾਂ ਤੰਦਰੁਸਤ ਹਾਂ।
ਚਲੋ, ਹੋਰ ਦੱਸ ਦੇਣੀ ਆ ਮੈਂ। ਹਾਂ। ਬੀਬੀ, ਅੱਡੀਆਂ ਦੇ ਦਰਦ ਬਾਰੇ ਦੱਸੋ, ਸਵੇਰ ਨੂੰ ਪੈਰ ਵੀ ਥੱਲੇ ਨਹੀਂ ਲੱਗਦਾ, ਨਸੀਬ ਕੌਰ।
ਅੱਡੀਆਂ ਬਾਰੇ ਵੀ ਦੱਸ ਦੂੰ ਮੈਂ।
ਹਾਂ, ਅਗਲੇ ਵਲੌਗ 'ਚ।
ਦੱਸਾਂਗੇ ਅਗਲੇ ਵਲੌਗ ਚ ਅੱਡੀਆਂ ਬਾਰੇ।
ਤੇ ਚਲੋ, ਇੱਕ ਦੋ ਹੋਰ ਪੜ੍ਹਦੇ ਹਾਂ ਜੀ ਆਪਾਂ, ਕਮੈਂਟ ਪੜ੍ਹ ਦਈਏ। ਫੇਰ ਭੈਣਾਂ ਕਹਿ ਦਿੰਦੀਆਂ ਨੇ ਸਾਡਾ ਜਵਾਬ ਕਿਉਂ ਨਹੀਂ ਦਿੰਦੇ। ਸਤਵੰਤ ਕੌਰ ਵੱਲੋਂ ਸਤਿ ਸ੍ਰੀ ਅਕਾਲ ਆਈ ਹੈ ਤੇ ਗੁਰਾਂ, ਪਤਾ ਨਹੀਂ ਕੀ ਲਿਖਿਆ, ਗੁਰੰਸ਼ ਲਾਈਫ, ਉਹਨਾਂ ਵੱਲੋਂ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਦਲਜੀਤ ਕੌਰ ਵੱਲੋਂ, ਬੀਬੀ ਜੀ ਡਿਪਰੈਸ਼ਨ ਦਾ ਇਲਾਜ ਵੀ ਦੱਸੋ। ਉਹ ਵੀ ਦੱਸਣਾ ਕਿਸੇ ਵਲੌਗ ਦੇ ਵਿੱਚ।
ਦੱਸ ਦਿਆਂਗੇ।
ਹਾਂ, ਉਹ
ਉਹ ਵੀ ਦੱਸ ਦਿਆਂਗੇ।
ਨੈਕਸਟ ਹੈ, ਕਿਸੇ ਨੇ ਕਿਹਾ ਹੈਗਾ, ਇਹ ਯੋਗਾ ਹੈੱਡ ਵਾਲਾ ਆਈਜ਼ ਲਈ ਵੀ ਠੀਕ ਹੈ ਜੀ, ਜ਼ਰੂਰ ਕਰੋ। ਬੀਬੀ ਜੀ ਸਹੀ ਕਹਿ ਰਹੇ ਹਨ। ਅਮਰਜੀਤ ਕੌਰ ਭੈਣ ਵੱਲੋਂ ਆਇਆ ਕਮੈਂਟ ਇਹ। ਉਹ ਕਹਿੰਦੇ ਵੀ ਬੀਬੀ ਸਹੀ ਕਹਿ ਰਹੇ ਨੇ, ਅੱਖਾਂ ਵਾਸਤੇ ਵੀ ਸਹੀ ਹੈ ਇਹ ਵਾਲਾ ਯੋਗਾ ਜਿਹੜਾ ਕੱਲ ਕੀਤਾ ਸੀ।
ਇਹ ਤਾਂ ਪੁੱਤ ਸਾਰੇ ਅੰਗਾਂ ਵਾਸਤੇ ਹੀ ਸਹੀ ਹੈ, ਅੱਖਾਂ ਵਾਸਤੇ ਵੀ ਸਹੀ ਹੈ, ਪਰ ਅੱਖਾਂ ਦਾ ਆਪਾਂ ਹੋਰ ਦੱਸਾਂਗੇ ਤੁਹਾਨੂੰ, ਹੋਰ ਬਲੌਗ 'ਚ ਦੱਸਾਂਗੇ ਅੱਖਾਂ ਬਾਰੇ।
ਬਲਜਿੰਦਰ ਕੌਰ ਕੈਨੇਡਾ ਤੋਂ ਹੈ, ਬਲਜਿੰਦਰ ਕੌਰ ਕੈਨੇਡਾ ਤੋਂ, ਉਹਨਾਂ ਨੇ ਕਿਹਾ ਕਿ ਬਹੁਤ ਵਧੀਆ ਵੀਡੀਓ ਹੈ, ਸਤਿ ਸ਼੍ਰੀ ਅਕਾਲ ਬੀਬੀ, ਗੋਡ ਬਲੈਸ you, ਤੇ ਪ੍ਰਮਾਤਮਾ ਤੁਹਾਡੀ ਉਮਰ ਲੰਬੀ ਕਰੇ।
ਤੁਹਾਡੀ ਵੀ ਉਮਰ ਪੁੱਤ ਲੰਮੀ ਕਰੇ, ਤੰਦਰੁਸਤੀ ਤੁਹਾਨੂੰ ਵੀ ਬਖਸ਼ੇ, ਤੁਸੀਂ ਇੰਨਾ ਨਾ ਪਿਆਰ ਦਿੰਦੇ ਆ।
ਤੇ ਅਮਨਦੀਪ ਕੌਰ ਖਾਰੇ ਤੋਂ, ਉਹਨਾਂ ਨੇ ਸਤਿ ਸ਼੍ਰੀ ਅਕਾਲ ਭੇਜੀ ਹੈ। ਤੇ ਜਸਵੀਰ ਕੌਰ ਭੈਣ ਆ, ਉਹਨਾਂ ਨੇ ਸਤਿ ਸ਼੍ਰੀ ਅਕਾਲ ਭੇਜੀ ਹੈ।
ਵਾਹਿਗੁਰੂ ਜੀ ਕਾ
ਸਤਿ ਸ਼੍ਰੀ ਅਕਾਲ ਤਾਂ ਬਹੁਤ ਸਾਰੀਆਂ ਭੈਣਾਂ ਨੇ ਹੀ ਭੇਜੀ ਹੈ ਬਸ।
ਹਾਂ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਜੀਤ ਕੌਰ ਵੜੈਚ, ਮਾਤਾ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ।
ਠੀਕ ਆ ਪੁੱਤ, ਤੁਸੀਂ ਇੰਨਾ ਮੈਨੂੰ ਪਿਆਰ ਦਿੰਦੇ ਆ, ਤੁਹਾਨੂੰ ਵੀ ਪ੍ਰਮਾਤਮਾ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸੱਚੇ ਪਾਤਸ਼ਾਹ।
ਚਲੋ ਜੀ, ਮੇਰੇ ਖਿਆਲ ਨਾਲ ਕਾਫੀ ਹੋ ਗਏ। ਜੈਸਮੀਨ ਕੌਰ, ਉਹਨਾਂ ਨੇ ਵੀ ਕੱਲ ਸਤਿ ਸ਼੍ਰੀ ਅਕਾਲ ਭੇਜੀ ਸੀ ਤੇ ਨਾਲ ਦੀ ਨਾਲ ਇੱਕ ਕਮੈਂਟ ਕੀਤਾ ਸੀ ਕਿ ਤੁਸੀਂ ਜਵਾਬ ਨਹੀਂ ਦਿੱਤਾ ਸਤਿ ਸ਼੍ਰੀ ਅਕਾਲ ਦਾ। ਐਕਚੁਅਲੀ ਜੀ ਬੀਬੀ ਨੂੰ ਤਾਂ ਦੇਖੋ ਨਾ ਤਾਂ ਕਮੈਂਟ ਵਿਚਾਰੀ ਨੂੰ ਪੜ੍ਹਨੇ ਆਉਂਦੇ ਆ।
ਹਾਂ, ਤੇ ਮੈਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਰਦੀ
ਤੇ ਨਾ ਹੀ ਜਵਾਬ ਦੇਣੇ ਆਉਂਦੇ ਆ, ਹਨਾ, ਉੱਥੇ ਲਿਖਣਾ ਨਹੀਂ ਆਉਂਦਾ ਕਮੈਂਟ। ਜਾਂ ਤਾਂ ਫਿਰ ਮੈਂ ਹੀ ਲਿਖੂੰਗੀ ਸਤਿ ਸ਼੍ਰੀ ਅਕਾਲ, ਹਨਾ, ਤੇ ਉਹਦਾ ਕੋਈ ਫਾਇਦਾ ਨਹੀਂ ਆ। ਤੁਸੀਂ ਬੀਬੀ ਨੂੰ ਸਤਿ ਸ਼੍ਰੀ ਅਕਾਲ ਕਰ ਰਹੇ ਹੋ ਤੇ ਮੈਂ ਚੁੱਪ ਕਰਕੇ ਲਿਖੀ ਜਾਵਾਂ, ਤਾਂ ਉਹ ਬੀਬੀ ਨੂੰ ਮੈਂ ਤਾਂ ਹੀ ਤਾਂ ਹੀ ਅੱਜ ਮੈਂ ਕਮੈਂਟ ਆ ਜਿਹੜੇ ਉਹ ਪੜ੍ਹ ਕੇ ਸੁਣਾ ਰਹੀ ਹਾਂ ਕਿ ਬੀਬੀ ਨੂੰ ਪਤਾ ਲੱਗਦਾ ਰਹੇ।
ਬਲੌਗ 'ਚ ਹੀ ਵੇਖ ਲਿਆ ਕਰੋ।
ਠੀਕ ਹੈ ਜੀ। ਸੋ ਬੀਬੀ ਤਾਂ ਇਸ ਤਰ੍ਹਾਂ ਹੀ ਜਵਾਬ ਦੇ ਸਕਦੀ ਹੈ ਤੁਹਾਡੇ ਕਮੈਂਟਸ ਦੇ। ਚਲੋ ਹੁਣ ਅਗਲੀ ਰੈਸਪੀ ਹੈ ਜਿਹੜੀ ਉਹ ਆਪਾਂ ਕੁਛ ਕੁ ਨਾਮ ਲੈਤੇ ਨੇ ਤੇ ਅਗਲੀ ਰੈਸਪੀ ਹੁਣ ਬੀਬੀ ਦੱਸੂਗੀ ਤੁਹਾਨੂੰ, ਸ਼ੇਅਰ ਕਰੂਗੀ ਤੁਹਾਡੇ ਨਾਲ। ਚਲੋ ਦੇਖੋ ਕੀ ਦੱਸਦੀ ਹੈ ਅੱਜ ਬੀਬੀ।
ਚਲੋ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਬੱਚਿਆਂ ਦੀ ਖੰਘ ਬਾਰੇ। ਚਲੋ ਬੇਟੀ, ਆਪਾਂ ਵਲੌਗ ਸ਼ੁਰੂ ਕਰਦੇ ਹਾਂ। ਅੱਗੇ ਤਾਂ ਐ ਹੁੰਦਾ ਸੀ ਵੀ ਬੁੜੀਆਂ ਡਾਕਟਰਾਂ ਕੋਲੇ ਬੱਚਿਆਂ ਨੂੰ ਨਹੀਂ ਸੀ ਲਿਜਾਂਦੀਆਂ। ਕੌਣ ਲੈ ਕੇ ਜਾਂਦਾ ਸੀ ਅੱਗੇ? ਨਾ ਹੀ ਕੋਈ ਇੰਨੇ ਵਧੀਆ ਡਾਕਟਰ ਹੁੰਦੇ ਸੀ, ਪਿੰਡਾਂ 'ਚ ਹੀ ਹੁੰਦੇ ਸੀ। ਅੱਗੇ ਤਾਂ ਬੁੜੀਆਂ ਇਹੀ ਕਰਦੀਆਂ ਸੀ ਵੀ ਸੁਹਾਗਾ ਦੇਤਾ, ਖਿੱਲ ਕਰਕੇ ਬੱਚੇ ਨੂੰ ਵਿੱਚ ਸ਼ਹਿਦ ਪਾ ਕੇ ਦੇਤਾ, ਜਾਂ ਕੋਈ ਜਮੈਣ ਇਹੋ ਜਿਹਾ ਕੁਛ ਵਾਹ ਕੇ ਵੀ ਇਲਾਇਚੀਆਂ ਲੂਚੀਆਂ ਪਾ ਕੇ ਬੱਚੇ ਨੂੰ ਵਾਹ ਕੇ ਉਹ ਦੇ ਦੇਣੀ। ਤੇ ਜਾਂ ਵੀ ਆਹ ਇੱਕ ਦੀਵਾ ਵੀ ਅੱਗ 'ਚ ਸੁੱਟ ਕੇ ਉਹ ਵੀ ਦੇ ਦਿੰਦੀਆਂ ਸੀ। ਚਲੋ ਉਹ ਵੀ ਆਪਾਂ ਦੱਸਾਂਗੇ ਤੁਹਾਨੂੰ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਹੁਣ ਅੱਜ ਆਪਾਂ ਸੁਹਾਗੇ ਦੀ ਗੱਲ ਹੀ ਦੱਸਾਂਗੇ। ਆਪਾਂ ਥੋੜ੍ਹਾ ਹੀ ਖਿੱਲ ਕਰਾਂਗੇ ਵੀ ਬਾਹਲਾ ਤਾਂ ਆਪਾਂ ਕੀ ਕਰਨਾ ਹੈ, ਸੁਹਾਗੇ ਨੂੰ ਖਿੱਲ ਕਰਨਾ ਹੈ। ਹੁਣ ਆਪਾਂ ਇਹਨੂੰ ਭੁੰਨ ਲਾਂਗੇ, ਖਿੱਲ ਕਰ ਲਾਂਗੇ।
ਅੱਗੇ ਤਾਂ ਇਹੀ ਦਵਾਈਆਂ ਸੀ ਬੁੜੀਆਂ ਦੀਆਂ। ਸੁਹਾਗਾ ਬਣ ਜੂਗਾ, ਬਸ ਇਹ ਖਿੱਲ ਹੋ ਜੂ ਜਮਾ, ਫਿਰ ਆਪਾਂ ਇਹਨੂੰ ਕੁੱਟ ਲਾਂਗੇ, ਪੀਹ ਲਾਂਗੇ। ਬਸ ਪੀਹ ਕੇ ਆਪਦਾ ਜ਼ਿਆਦਾ ਬਣਾ ਕੇ ਰੱਖ ਲਓ ਤੁਸੀਂ, ਬੱਚਿਆਂ ਵਾਲਾ ਘਰ ਹੈ ਤੇ ਇਹ ਕੋਈ ਵੀ ਲੈ ਸਕਦਾ ਇਹਨੂੰ, ਐ ਨਹੀਂ ਬੱਚਿਆਂ ਨੂੰ ਦੇਣਾ, ਸਿਆਣਾ ਵੀ ਲੈ ਸਕਦਾ। ਤੇ ਪਰ ਛੋਟੇ ਬੱਚਿਆਂ ਨੂੰ ਆਪਾਂ ਆਮ ਬਾਹਲਾ ਨਹੀਂ ਦਿੰਦੇ ਦਵਾਈ ਦੂਈ ਵੀ। ਇਹ ਬਹੁਤ ਵਧੀਆ ਚੀਜ਼ ਹੈ, ਮਾਂ ਦੇ ਦੁੱਧ ਵਰਗਾ ਹੀ ਹੈ। ਚਲੋ ਬਸ ਹੁਣ ਖਿੱਲ ਹੋ ਗਿਆ, ਹੁਣ ਆਪਾਂ ਇਹਨੂੰ ਪੀਹ ਲਾਂਗੇ। ਪੀਹ ਕੇ ਹੁਣ ਇਹਨੂੰ ਐਂ ਵੀ ਜੇ ਜ਼ਿਆਦਾ ਪੀਹ ਕੇ ਰੱਖ ਲਓਗੇ ਤਾਂ ਸਰਦੀਆਂ ਤੁਹਾਡੇ ਕੰਮ ਆਉਂਦਾ। ਤੇ ਇੰਨਾ ਕੁ ਤੁਸੀਂ ਬੱਚੇ ਨੂੰ ਪਾ ਕੇ ਦੇ ਸਕਦੇ ਆ। ਇਹਦਾ ਕੋਈ ਡਰ ਨਹੀਂ, ਜੇ ਵੱਧ ਵੀ ਦਿੱਤਾ ਜਾਊ ਤਾਂ ਕੋਈ ਡਰ ਨਹੀਂ ਇਹਦਾ। ਇਹ ਮਾਂ ਦੇ ਦੁੱਧ ਵਰਗਾ ਹੀ ਹੈ, ਇਹਦਾ ਡਰ ਕੋਈ ਨਹੀਂ। ਵਿੱਚ ਤੁਸੀਂ ਥੋੜਾ ਜਿਹਾ ਅੱਧਾ ਚਮਚਾ ਪਾ ਲਓ। ਜੇ ਬੱਚਾ ਛੋਟਾ ਹੈ, 2-3 ਮਹੀਨਿਆਂ ਦਾ ਹੀ ਹੈ, ਤੇ ਉਹਨੂੰ ਥੋੜਾ ਜਿਹਾ ਘੱਟ ਪਾ ਲਓ। ਉਹਨੂੰ ਤਾਂ ਫਿਰ ਬੱਚੇ ਨੂੰ ਕੋਈ ਪੰਜ ਸੱਤ ਤਿਮਕੇ ਹੀ ਪਾਉਣੇ ਪੈਂਦੇ ਆ, ਠੀਕ ਹੈ। ਜੇ ਵੱਡਾ ਹੈ ਤਾਂ ਉਹਨੂੰ ਅੱਧਾ ਚਮਚਾ ਵੀ ਦੇ ਸਕਦੇ ਆ ਸ਼ਹਿਦ ਦਾ, ਇਹਦੇ ਵਿੱਚ ਮਿਲਾ ਕੇ। ਇਹ ਖੰਘ ਤੋਂ ਬਹੁਤ ਚੰਗਾ ਹੈ। ਊਂ ਤਾਂ ਬੱਚੇ ਨੂੰ ਉਲਟੀ ਕਰਨੀ ਔਖੀ ਹੈ, ਇਹਦੇ ਨਾਲ ਉਲਟੀ ਆ ਜੂ ਜਾਂ ਲੈਟਰਨ ਦੇ ਰਾਹ ਨਿਕਲ ਜੂ ਜਾਲਾ ਤੇ ਬੱਚਾ ਠੀਕ ਹੋ ਜੂਗਾ। ਤੇ ਇਹ ਬਹੁਤ ਵਧੀਆ ਚੀਜ਼ ਹੈ, ਮੈਂ ਬੱਚਿਆਂ ਨੂੰ ਇਹ ਦਿੰਦੀ ਰਹੀ ਹਾਂ। ਪਹਿਲਾਂ ਤਾਂ ਬੁੜੀਆਂ ਇਹੀ ਦਿੰਦੀਆਂ ਸੀ, ਇਹ ਹੁਣ ਹੀ ਬਸ ਅਗਲਾ ਡਾਕਟਰਾਂ ਕੋਲ ਜਾ ਵੜਦਾ, ਪੁਰਾਣੇ ਦੇਸੀ ਨੁਕਤੇ ਕੋਈ ਵਰਤਦਾ ਹੀ ਨਹੀਂ। ਇਹ ਬਹੁਤ ਵਧੀਆ ਚੀਜ਼ ਹੈ। ਇਹ ਤੁਸੀਂ ਐਂ ਕਰੋ, ਇਹਨੂੰ ਬਣਾ ਕੇ ਵਾਹਵਾ ਸਾਰਾ ਤੇ ਡੱਬੀ 'ਚ ਪਾ ਕੇ ਰੱਖ ਲਓ ਤੇ ਸਰਦੀਆਂ 'ਚ ਤੁਸੀਂ ਆਪ ਵੀ ਲੈ ਸਕਦੇ ਆ। ਸਿਆਣਾ ਲੈ ਲੂ, ਉਹਨੂੰ ਵੀ ਕਿਹੜਾ ਡਰ ਨਹੀਂ। ਤੇ ਇਹ ਸਾਰਿਆਂ ਵਾਸਤੇ ਹੀ ਚੰਗਾ ਹੈ ਸੁਹਾਗਾ ਜਿਹੜਾ, ਇਹ ਜਾਲਾ ਪੱਟਦਾ, ਬਹੁਤ ਵਧੀਆ ਚੀਜ਼ ਹੈ। ਅੱਗੇ ਤਾਂ ਬੁੜੀਆਂ ਇਹੀ ਦਿੰਦੀਆਂ ਸੀ ਤੇ ਹੁਣ ਤਾਂ ਫਿਰ ਇਹ ਚੀਜ਼ਾਂ ਹੁਣ ਪੁਰਾਣੀਆਂ ਜਿਹੜੀਆਂ ਰਸੋਈ ਵਾਲੀਆਂ, ਇਹ ਵਰਤਦਾ ਹੀ ਨਹੀਂ ਕੋਈ। ਤੇ ਵੈਸੇ ਇਹ ਚੀਜ਼ਾਂ ਬਹੁਤ ਫਾਇਦੇਮੰਦ ਹੈ, ਇਹ ਨੁਕਸਾਨ ਨਹੀਂ ਕਰਨਾ। ਅੰਗਰੇਜ਼ੀ ਦਵਾਈ ਤਾਂ ਨੁਕਸਾਨ ਵੀ ਕਰਦੀ ਹੈ, ਇਹਨੇ ਕਿਹੜਾ ਕਰਨਾ ਨੁਕਸਾਨ। ਪਰ ਉਹ ਇਹਨਾਂ ਬੱਚਿਆਂ ਦੇ ਡਾਕਟਰਾਂ ਦੇ ਵੀ ਕੋਰਸ ਕੀਤੇ, ਉਹਨਾਂ ਨੇ ਵੀ ਤਾਂ ਕੰਮ ਕਰਨੇ ਆ। ਉਹਨਾਂ ਨੇ 10-10 ਸਾਲ ਲਾਏ ਆ ਡਾਕਟਰਾਂ ਨੇ, ਉਹਨਾਂ ਵੀ ਤਾਂ ਦਵਾਈ ਦੇਣੀ ਹੈ। ਤੇ ਚਲੋ ਇਹ ਤਾਂ ਆਪਾਂ ਸੋਚਣਾ ਹੈ ਵੀ ਨਾ ਲਈਏ, ਘੱਟ ਤੋਂ ਘੱਟ ਦਵਾਈ ਲਓ। ਤੇ ਬਸ ਜਿਹੜਾ ਉਹ ਕਿਸੇ ਨੇ ਕਮੈਂਟ ਕੀਤਾ, ਕਿਸੇ ਭੈਣ ਨੇ ਕਿਹਾ, ਬੱਚੀ ਨੇ ਕਿਹਾ ਤੇ ਵੀ ਆਹ ਬੀਬੀ ਗੋਲੀਆਂ ਖਾਂਦੀ ਹੈ ਤੇ ਬੀਬੀ ਦੀਆਂ ਗੋਲੀਆਂ ਪਈਆਂ ਸੀ। ਮੇਰੇ ਕੋਲ ਗੋਲੀਆਂ ਪਈਆਂ, ਬੀਪੀ ਦੀ ਗੋਲੀ ਐ ਛੇ ਛੇ ਨਹੀਂ ਛੁੱਟਦੀ ਹੁੰਦੀ। ਇਹ ਬੀਪੀ ਦੀ ਗੋਲੀ ਤਾਂ ਖਾਣੀ ਪੈਂਦੀ ਹੈ, ਕਿਉਂਕਿ ਡੋਜ਼ ਘਟ ਗਈ, ਡੋਜ਼ ਘਟੀ ਜਾਂਦੀ ਹੈ। ਪਤਲੇ ਖੂਨ ਦੀ ਵੀ ਡੋਜ਼ ਘਟ ਗਈ ਤੇ ਬੀਪੀ ਦੀ ਵੀ ਖੂਨ ਘਟ, ਅੱਗੇ ਨਾਲ ਡੋਜ਼ ਘਟੀ ਬਹੁਤ। ਹੁਣ 10 ਡੋਜ਼ ਦੀ ਹੈ। ਪਹਿਲਾਂ ਮੇਰੇ ਤਾਂ 80-80 ਡੋਜ਼ ਦੀ ਵੀ ਖਾਂਦੀ ਸੀ ਮੈਂ, ਤੇ ਹੁਣ ਮੈਨੂੰ ਬਹੁਤ ਫਰਕ ਹੈ। ਤੇ ਇਹ ਬੀਪੀ ਦੀ ਗੋਲੀ ਜਿਹੜੀ ਲੱਗ ਗਈ, ਛੁੱਟਦੀ ਤਾਂ ਹੈ ਨਹੀਂ ਗੀ। ਚੱਲ ਬੰਦਾ ਸੌਖਾ ਤਾਂ ਰਵੇ। ਮੈਨੂੰ ਪਹਿਲਾਂ ਨੀਂਦ ਨਹੀਂ ਸੀ ਆਉਂਦੀ, ਹੁਣ ਮੈਨੂੰ ਵਧੀਆ ਨੀਂਦ ਆਉਂਦੀ ਆ, ਕਿਉਂਕਿ ਯੋਗਾ ਕਰਕੇ ਬੰਦਾ ਥੱਕ ਜਾਂਦਾ। ਤੇ ਬਾਕੀ ਆਹ ਦੱਸਿਆ ਤੁਹਾਨੂੰ ਬੱਚਿਆਂ ਬਾਰੇ, ਇਹ ਤੁਸੀਂ ਨੁਸਖਾ ਵਰਤ ਕੇ ਵੇਖਿਓ, ਇਹ ਬਹੁਤ ਵਧੀਆ ਚੀਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਆਪਾਂ ਹੋਰ ਬਲੌਗ ਬਣਾਵਾਂਗੇ, ਤੁਸੀਂ ਵੇਖਦੇ ਰਹੋ। ਤੁਸੀਂ ਬਹੁਤ ਪਿਆਰ ਦਿੰਦੇ ਆ ਬੀਬੀ ਨੂੰ, ਤੇ ਮੈਂ ਵੀ ਬੱਚਿਓ ਤੁਹਾਨੂੰ ਬਹੁਤ ਪਿਆਰ ਕਰਦੀ।